ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਹਾਰਾਜ ਇਹ ਦੱਸ ਰਹੇ ਸੀ ਕਿ ਇੱਦਾਂ ਇੱਦਾਂ ਦਾ ਹੁੰਦਾ ਸੀ, ਆਪਣੇ ਸਿੱਖ ਸੰਗਤ ਨੂੰ ਸੁਣਾ ਰਹੇ ਸਨ ਕਿ ਅਲੰਕਾਰ ਦਾ ਰੂਪ ਬਣਾ ਕੇ ਛੰਦਾਬੰਦੀ ਕਰਕੇ ਜਦੋਂ ਇਹ ਵਾਰ ਗਾਈ ਜਾਵੇ, ਕਿਉਂਕਿ ਵਾਰਾਂ ਦੇ ਨਾਲ ਹੀ ਜੋਸ਼ ਪੈਦਾ ਹੁੰਦਾ ਸੀ ਤੇ ਮਹਾਰਾਜ ਦੇ ਸਮੇਂ ਢਾਡੀ ਜਥੇ ਇਹ ਵਾਰਾਂ ਗਾਇਆ ਵੀ ਕਰਦੇ ਸਨ ਤੇ ਵਾਰ ਦਾ ਸਰੂਪ ਹੀ ਇਹ ਸੀ ਕਿ ਢਾਡੀ ਵਾਰਾਂ ਗਾਇਆ ਕਰਦੇ ਸਨ ਤੇ ਖਾਲਸੇ ਵਿੱਚ, ਸਿੱਖਾਂ ਵਿੱਚ ਜੋਸ਼ ਪੈਦਾ ਹੋਇਆ ਕਰਦਾ ਸੀ, ਲੂੰ ਲੂੰ ਕੰਡਾ ਖੜ੍ਹਾ ਕਰ ਦਿਆ ਕਰਦੇ ਸਨ। ਫਿਰ ਸਿੱਖ ਸੰਗਤ ਨੇ, ਸਿੰਘਾਂ ਨੇ ਮਹਾਰਾਜ ਅੱਗੇ ਹੋਰ ਬੇਨਤੀ ਕੀਤੀ ਕਿ ਸਾਡੇ ਉੱਤੇ ਮਹਾਰਾਜ ਹੋਰ ਮਿਹਰ ਕਰੋ। ਤੇ ਕਹਿੰਦੇ ਹਨ ਕਿ ਠੀਕ ਆ ਮਹਾਰਾਜ, ਸਾਨੂੰ ਪਤਾ ਚੱਲ ਗਿਆ ਕਿ ਚੰਡੀ ਦੀ ਵਾਰ ਦਾ ਪਾਠ ਕਦੋਂ ਕਰਨਾ, ਯੁੱਧ ਦੇ ਸਮੇਂ ਹੀ ਚੰਡੀ ਦਾ ਪਾਠ ਕਰਨਾ। ਇਹ ਵਾਰ ਆ ਇੱਕ ਤੇ ਵਾਰਾਂ ਦੀ ਇੱਕ ਧੁਨ ਹੁੰਦੀ ਆ, ਇਹਨਾਂ ਨੂੰ ਧੁਨ ਬਣਾ ਕੇ ਹੀ ਗਾਇਆ ਜਾਂਦਾ ਗਾ। ਇਹ ਜਿਹੜਾ ਪਾਠ ਸੀਗਾ ਇਹ ਯੁੱਧ ਦੇ ਸਮੇਂ ਹੀ ਗਾਇਆ ਜਾਂਦਾ ਸੀਗਾ ਜਾਂ ਕਹਿ ਦਈਏ ਕੀਤਾ ਜਾਂਦਾ ਸੀਗਾ। ਪਰ ਅੱਜ ਕੱਲ੍ਹ ਦੇ ਟਾਈਮ ਵਿੱਚ ਲੋਕਾਂ ਨੇ ਪਖੰਡ ਬਣਾ ਰੱਖੇ ਹਨ ਕਿ ਆਹ ਪਾਠ ਕਰ ਲਓ, ਆਹ ਚੀਜ਼ ਮਿਲ ਜਾਏਗੀ, ਇਹ ਕਰ ਲਓ ਤੁਹਾਨੂੰ ਉਹ ਮਿਲ ਜੂ, ਆਹ ਪਾਠ ਕਰ ਲਵੋ ਤੁਹਾਨੂੰ ਉਹ ਮਿਲ ਜਾਵੇਗਾ। ਪਰ ਮਹਾਰਾਜ ਨੇ ਸੌ ਸਾਖੀ ਵਿੱਚ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਚੰਡੀ ਦਾ ਪਾਠ ਸਿਰਫ ਯੁੱਧ ਦੇ ਸਮੇਂ ਹੀ ਕੀਤਾ ਜਾਂਦਾ ਸੀ। ਇਹ ਪਾਠ ਤੁਹਾਡੇ ਵਿੱਚ ਜੋਸ਼ ਲਿਆਵੇਗਾ ਤੇ ਜੋਸ਼ ਦੇ ਨਾਲ ਹੀ ਯੁੱਧ ਦੇ ਮੈਦਾਨ ਵਿੱਚ ਯੋਧਾ ਖੰਡਾ ਖੜਕਾਵੇਗਾ। ਤੇ ਇਹੀ ਮਹਾਨਤਾ ਸੀ ਜੋ ਚੰਡੀ ਦੇ ਵਾਰ ਦੀ ਪਾਠ ਦੀ ਹੈ। ਤੇ ਫਿਰ ਸਿੱਖਾਂ ਨੇ ਮਹਾਰਾਜ ਦਾ ਇਹ ਬਚਨ ਸੁਣਨ ਤੋਂ ਬਾਅਦ ਕਿਹਾ ਕਿ ਮਹਾਰਾਜ ਸਾਡੇ ਉੱਤੇ ਹੋਰ ਕਿਰਪਾ ਕਰੋ। ਤਾਂ ਮਹਾਰਾਜ ਕਹਿੰਦੇ ਹਨ ਕਿ ਹਾਂ ਭਾਈ ਦੱਸੋ ਕਿਹੜਾ ਵਚਨ ਤੁਸੀਂ ਕਰਨਾ ਚਾਹੁੰਦੇ ਹੋ, ਕੀ ਤੁਹਾਡੀ ਇੱਛਾ ਹੈ, ਅਸੀਂ ਤੁਹਾਨੂੰ ਬਖਸ਼ਾਂਗੇ। ਤੁਹਾਡਾ ਹੁਕਮ ਹੈ ਨਾ ਮਹਾਰਾਜ ਕਿ ਸਰੀਰ ਉੱਪਰ ਉਸ ਤਰ੍ਹਾਂ ਨਹੀਂ ਲਗਾਉਣਾ, ਪਰ ਅਸੀਂ ਹੁਣ ਬਹੁਤ ਜ਼ਿਆਦਾ ਦੁਖੀ ਹਾਂ, ਸਾਡੀਆਂ ਬਗਲਾਂ ਦੇ ਵਿੱਚ ਕਈ ਵਾਰ ਜੀਵ ਪੈਦਾ ਹੋ ਜਾਂਦੇ ਹਨ, ਉਹਨਾਂ ਵਿੱਚੋਂ ਬੋ ਆਉਣ ਲੱਗ ਜਾਂਦੀ ਹੈ, ਸਮੈਲ ਆਉਣ ਲੱਗ ਜਾਂਦੀ ਹੈ। ਤੇ ਮਹਾਰਾਜ ਅਸੀਂ ਤੁਹਾਡੇ ਤੋਂ ਡਰਦੇ ਕਈ ਵਾਰ ਚੋਰੀ ਚੋਰੀ ਇਹਨਾਂ ਨੂੰ ਲਾਹ ਕੇ ਸੁੱਟ ਵੀ ਦਿੰਦੇ ਹਾਂ ਤੇ ਅਸੀਂ ਤੁਹਾਡੇ ਹੁਕਮ ਦੇ ਵਿੱਚ ਤੁਰੀਏ, ਸਾਨੂੰ ਮਹਾਰਾਜ ਜੀ ਹੁਕਮ ਬਖਸ਼ੋ। ਤੇ ਮਹਾਰਾਜ ਦਾ ਹੁਕਮ ਹੋਇਆ ਕਿ ਭਾਈ ਜੋ ਤੁਸੀਂ ਮੰਗੋਗੇ ਉਹ ਤੁਹਾਨੂੰ ਦੇਵਾਂਗਾ। ਜੇ ਸਿੱਖ ਸੁਖੀ ਤਾਂ ਗੁਰੂ ਸੁਖੀ, ਤੇ ਜੇ ਸਿੱਖ ਦੁਖੀ ਤਾਂ ਗੁਰੂ ਵੀ ਦੁਖੀ। ਇਹ ਵਚਨ ਸੌ ਸਾਖੀ ਦੇ ਵਿੱਚ ਆਉਂਦੇ ਹਨ। ਮਹਾਰਾਜ ਕਹਿੰਦੇ ਭਾਈ ਸਰੀਰ ਦੇ ਵਾਲਾਂ ਦੀ ਸਫਾਈ ਨਹੀਂ ਕਰਨੀ, ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਲੋਕ ਨਿੰਦਿਆ ਕਰਨਗੇ ਸਹਾਰੀ ਨਹੀਂ ਨਹੀਂ ਜਾਣੀ, ਆਪਣੇ ਪੰਥ ਦੀ ਗਲਾਨੀ ਕਰਨ ਸ਼ੈਤਾਨੀ ਸਿੰਘ, ਮੱਥੇ ਉੱਪਰ ਟਿੱਕਾ ਲਗਾ ਕੇ ਗੁਰੂ ਦੇ ਸਿੰਘ ਆਏ ਕਰ ਫਤਿਹ ਗਜਾਈਆ। ਤੇ ਇੱਥੇ ਮਹਾਰਾਜ ਨੇ ਵਚਨ ਕੀਤਾ ਕਿ ਭਾਈ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਬਿਲਕੁਲ ਵੀ ਨਹੀਂ ਕਰਨੀ। ਇੱਕ ਸਿੱਖ ਮਹਾਰਾਜ ਦੇ ਕੋਲੇ ਟਿੱਕਾ ਲਗਾ ਕੇ ਆਇਆ ਸੀ ਤੇ ਮਹਾਰਾਜ ਨੂੰ ਆ ਕੇ ਉਸਨੇ ਫਤਿਹ ਬੁਲਾਈ ਤੇ ਮਹਾਰਾਜ ਨੇ ਕਿਹਾ ਕਿ ਭਾਈ ਤੇਰਾ ਗੁਰੂ ਕੌਣ ਆ? ਤੇ ਕਹਿੰਦਾ ਮਹਾਰਾਜ ਮੇਰਾ ਗੁਰੂ ਗੁਰੂ ਗੋਬਿੰਦ ਸਿੰਘ ਹੀ ਹੈ। ਤੇ ਮਹਾਰਾਜ ਨੇ ਬਚਨ ਕੀਤਾ ਕਿ ਸਿੱਖਾ ਅਸੀਂ ਕਦੇ ਟਿੱਕਾ ਲਾਇਆ? ਤੇ ਸਿੱਖ ਨੇ ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਬਖਸ਼ ਦਿਓ, ਕਿਉਂਕਿ ਉਹ ਸਿੱਖ ਸਮਝ ਗਿਆ ਸੀ ਕਿ ਮਹਾਰਾਜ ਟਿੱਕਾ ਲਾਉਣ ਨੂੰ ਚੰਗਾ ਨਹੀਂ ਮੰਨਦੇ। ਮੱਥੇ ਟਿੱਕਾ ਤੇੜ ਧੋਤੀ ਕਖਾਈ। ਬ੍ਰਾਹਮਣਾਂ ਵਾਲੇ ਕੰਮ ਮਹਾਰਾਜ ਕਹਿੰਦੇ ਆਪਾਂ ਨਹੀਂ ਕਰਦੇ। ਛਤਰੀ ਕਾ ਪੂਤ ਹੂੰ ਬਾਹਮਣ ਕਾ ਨਾਹੀ। ਮਹਾਰਾਜ ਕਹਿੰਦੇ ਭਾਈ ਅਸੀਂ ਟਿੱਕਾ ਲਾਇਆ ਕਦੇ? ਤੇ ਸਿੱਖ ਕਹਿੰਦਾ ਮਹਾਰਾਜ ਬਖਸ਼ ਲਓ, ਮੈਥੋਂ ਭੁੱਲ ਹੋ ਗਈ। ਤੇ ਮਹਾਰਾਜ ਨੇ ਫਿਰ ਉੱਥੇ ਆਪਣੇ ਸਿੱਖਾਂ ਨੂੰ ਹੁਕਮ ਕੀਤਾ ਕਿ ਭਾਈ ਇਹਦੇ ਮੱਥੇ ਤੋਂ ਪਹਿਲਾਂ ਇਹ ਟਿੱਕਾ ਪੂੰਝ ਦਿਓ। ਸਿੱਖਾਂ ਨੇ ਮਹਾਰਾਜ ਤੋਂ ਪੁੱਛਿਆ ਕਿ ਮਹਾਰਾਜ ਟਿੱਕੇ ਵਿੱਚ ਕੀ ਦੋਸ਼ ਆ? ਟਿੱਕਾ ਵੈਸ਼ਨਵ ਸਨਾਤਨ ਧਰਮ ਨੂੰ ਮੰਨਣ ਵਾਲੇ ਲੋਕ ਲਗਾਉਂਦੇ ਆ, ਪੱਥਰਾਂ ਨੂੰ ਪੂਜਦੇ ਆ ਤੇ ਗੁਰੂ ਜੀ ਦੇ ਘਰ ਟਿੱਕਾ ਨਹੀਂ ਲਗਾਉਣਾ। ਤੇ ਮਹਾਰਾਜ ਕਹਿੰਦੇ ਗੁਰੂ ਮਹਾਰਾਜ ਜੀ ਦੇ ਭੋਗ ਵੇਲੇ ਜੋ ਮਰਿਆਦਾ ਹੈ ਉਹ ਕੜਾਹ ਪ੍ਰਸ਼ਾਦ ਦੀ ਦੇਗ ਦੀ ਮਰਿਆਦਾ ਹੈ। ਤੇ ਮਹਾਰਾਜ ਕਹਿੰਦੇ ਕਿ ਭਾਈ ਇਹ ਟਿੱਕੇ ਨਹੀਂ ਲਗਾਉਣੇ। ਤੇ ਫਿਰ ਮਹਾਰਾਜ ਨੇ ਹੁਕਮ ਕੀਤਾ ਕਿ ਜਿਹੜੇ ਸਿੰਘ ਨੇ ਅੰਮ੍ਰਿਤ ਛਕ ਲਿਆ ਉਹ ਟਿੱਕਾ ਲਗਾਵੇ ਤਾਂ ਉਸ ਨੂੰ ਦੇਗ ਤੇ ਨਾ ਚੜ੍ਹਨ ਦਿਓ। ਉਹ ਮਨੁੱਖ, ਉਹ ਸਿੱਖ ਕੜਾਹ ਪ੍ਰਸ਼ਾਦ ਦੇ ਦੇਗ ਵਿੱਚ ਆ ਕੇ ਜਾਂ ਲੰਗਰਾਂ ਵਿੱਚ ਆ ਕੇ ਸੇਵਾ ਨਾ ਕਰੇ। ਜਿਹੜਾ ਸਿੱਖ ਇੱਦਾਂ ਦੀ ਮਰਿਆਦਾ ਭੰਗ ਕਰੇ ਉਹਨੂੰ ਜੇ ਕੋਈ ਹਿੰਦੂ ਵੀਰ ਆਵੇ ਉਸ ਨੂੰ ਇੱਦਾਂ ਨਹੀਂ ਕਰਨਾ ਮਹਾਰਾਜ ਕਹਿੰਦੇ। ਤੇ ਮਹਾਰਾਜ ਕਹਿੰਦੇ ਕਿ ਜਦੋਂ ਅੰਮ੍ਰਿਤ ਛਕ ਲਿਆ ਫਿਰ ਕਿਸੇ ਨੇ ਵੀ ਟਿੱਕਾ ਨਹੀਂ ਲਗਾਉਣਾ। ਕੁਝ ਵਿਦਵਾਨ ਹੁਣ ਕਹਿੰਦੇ ਆ ਕਿ ਕੇਸਰ ਦਾ ਟਿੱਕਾ ਲਗਾਓ, ਪਰ ਰਹਿਤ ਮਰਿਆਦਾ ਦੇ ਵਿੱਚ ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਤੇ ਜਦੋਂ ਮਹਾਰਾਜ ਦਾ ਅੰਮ੍ਰਿਤ ਹੀ ਛਕ ਲਿਆ ਫਿਰ ਗੁਰੂ ਦੇ ਕਕਾਰ ਹੀ ਆ ਉਹੀ ਕੇਸਰ ਆ ਗਏ। ਫਿਰ ਉਸ ਤੋਂ ਬਾਅਦ ਉਹ ਗੁਰੂ ਹੀ ਮਾਂ ਹੁੰਦਾ ਹੈ, ਗੁਰੂ ਹੀ ਪਿਤਾ ਹੁੰਦਾ ਹੈ ਤੇ ਸਭ ਕੁਛ ਉਹ ਅਕਾਲ ਪੁਰਖ ਹੀ ਹੋ ਜਾਂਦਾ ਹੈ। ਫਿਰ ਮਹਾਰਾਜ ਕਹਿੰਦੇ ਭਾਈ ਮਲੇਛ ਰੂਪ ਨਹੀਂ ਬਣਨਾ। ਤੇ ਮਹਾਰਾਜ ਕਹਿੰਦੇ ਕਿ ਭਾਈ ਜਿਹੜੀ ਆ ਕਿਰਪਾਨ ਭੇਟ ਕਰਨੀ ਹੈ ਇਹਦਾ ਨਾਮ ਝਟਕਾ ਹੈ। ਮਹਾਰਾਜ ਕਹਿੰਦੇ ਜੋ ਆਪਾਂ ਕੜਾਹ ਪ੍ਰਸ਼ਾਦ ਦੇ ਵਿੱਚ ਕਿਰਪਾਨ ਫੇਰਦੇ ਹਾਂ ਨਾ, ਉਹ ਮਰਿਆਦਾ ਹੈ। ਕੱਛ ਕੇਸ਼ਾਂ ਦਾ ਨਾਮ ਸਿੰਘ ਹੈ, ਦੋ ਵਾਰੀ ਹਮੇਸ਼ਾ ਕੰਘਾ ਕਰਿਆ ਕਰੋ। ਮਹਾਰਾਜ ਕਹਿੰਦੇ ਇਸ਼ਨਾਨ ਜਾਂ ਪੰਜ ਇਸ਼ਨਾਨਾਂ ਕਰਕੇ, ਕਿਉਂਕਿ ਉਸ ਸਮੇਂ ਪਾਣੀ ਦੀ ਕਿੱਲਤ ਰਿਹਾ ਕਰਦੀ ਸੀ, ਉਦੋਂ ਪੰਜ ਇਸ਼ਨਾਨਾਂ ਨਹੀਂ, ਮਹਾਰਾਜ ਕਹਿੰਦੇ ਭਾਈ ਇਸ਼ਨਾਨ ਜ਼ਰੂਰੀ ਆ। ਤੇ ਮਹਾਰਾਜ ਕਹਿੰਦੇ ਕੇਸਾਂ ਵਿੱਚ ਜਲ ਪਾਉਣਾ ਵੀ ਜ਼ਰੂਰੀ ਆ, ਕੇਸੀ ਇਸ਼ਨਾਨ ਕਰਨਾ ਵੀ ਜ਼ਰੂਰੀ ਆ। ਪੱਗ ਦਸਤਾਰ ਕਦੇ ਵੀ ਥੱਲੇ ਨਹੀਂ ਰੱਖਣੀ, ਉਸ ਦਾ ਇੱਜ਼ਤ ਕਰਨੀ ਆ, ਉਸ ਦਾ ਅਦਬ ਕਰਨਾ ਗਾ। ਤੇ ਨੰਗੇ ਸਿਰ ਕਦੇ ਵੀ ਪ੍ਰਸ਼ਾਦਾ ਨਹੀਂ ਛਕਣਾ। ਪ੍ਰਸ਼ਾਦ ਛਕਣ ਤੋਂ ਪਹਿਲਾਂ ਬਾਣੀ ਪੜ੍ਹਨੀ ਆ, ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਨਾ ਗਾ। ਤੇ ਇਹ ਮਰਿਆਦਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੱਸੀ ਆ। ਤੇ ਗੁਰੂ ਮਹਾਰਾਜ ਜੀ ਨੇ ਇੱਥੇ ਇੱਕ ਹੋਰ ਵੀ ਹੁਕਮ ਕੀਤਾ ਸੀ ਕਿ ਜਦੋਂ ਪ੍ਰਸ਼ਾਦਾ ਛਕਣਾ ਉਹ ਹਮੇਸ਼ਾ ਪਰਦੇ ਦੇ ਵਿੱਚ ਛਕਣਾ ਗਾ। ਤੇ ਜੋ ਇਹ ਪਰਦਾ ਗਾ ਇਹ ਭੋਜਨ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਮਹਾਰਾਜ ਜੀ ਨੇ ਜੋ ਇਹ ਬਚਨ ਕੀਤਾ ਵੀ ਪ੍ਰਸ਼ਾਦਾ ਪਰਦੇ ਦੇ ਵਿੱਚ ਛਕਣਾ, ਇਸ ਵਿੱਚ ਬਹੁਤ ਵੱਡਾ ਕੋਈ ਤਰਕ ਹੋਊਗਾ, ਲੌਜਿਕ ਹੋਊਗਾ। ਨਹੀਂ ਮਹਾਰਾਜ ਸੱਚੇ ਪਾਤਸ਼ਾਹ ਇੱਦਾਂ ਹੀ ਤਾਂ ਕੋਈ ਬਚਨ ਨਹੀਂ ਸੀ ਕਰਦੇ। ਤੇ ਮਹਾਰਾਜ ਕਹਿੰਦੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੋਜਨ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ, ਪੰਜ ਪ੍ਰਸ਼ਾਦੇ ਜਲ। ਮਹਾਰਾਜ ਕਹਿੰਦੇ ਉਸ ਤੋਂ ਬਾਅਦ ਆਪਣੇ ਆਪ ਨੂੰ ਜਾਂ ਸੰਗਤ ਵਿੱਚ ਵਰਤਾਉਣਾ ਹੈ।
ਮਹਾਰਾਜ ਕਹਿੰਦੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਥਾਲਾ ਸਜਾਉਣਾ ਗਾ। ਜਦੋਂ ਵੀ ਕੋਈ ਸਿੰਘ ਸਿੰਘ ਨੂੰ ਮਿਲਦਾ ਗਾ ਜਾਂ ਸਿੰਘ ਸਿੰਘਣੀ ਸਿੰਘ ਨੂੰ ਮਿਲਦੇ ਆ, ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਫਤਿਹ ਬੁਲਾਉਣੀ ਆ ਇੱਕ ਦੂਜੇ ਨੂੰ, ਤੇ ਮੱਥਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਟੇਕਣਾ ਤੇ ਸਰਬੱਤ ਨੂੰ ਫਤਿਹ ਬੁਲਾਉਣੀ ਆ ਤੇ ਮਹਾਰਾਜ ਦੀ ਆਗਿਆ ਮੰਨਣੀ ਆ। ਚਾਰੇ ਵਰਨਾ, ਮਾਈ, ਬੀਬੀ, ਭੈਣ ਸਰਬੱਤ ਨੂੰ ਫਤਿਹ ਬੁਲਾ ਸਕਦੇ ਆ। ਤੇ ਮਹਾਰਾਜ ਨੇ ਕਿਹਾ ਕਿ ਜੇ ਆਪਣੇ ਅੱਗੇ ਮਾਤਾ ਜੀ ਟੱਕਰ ਜਾਣ, ਉਹਨਾਂ ਨੂੰ ਸਿੱਖਾਂ ਨੂੰ ਮੱਥਾ ਟੇਕਣਾ ਜ਼ਰੂਰੀ ਆ, ਕਿਉਂਕਿ ਜੋ ਮਾਂ ਦਾ ਰੂਪ ਹੈ ਉਹ ਗੁਰੂ ਦਾ ਰੂਪ ਹੈ। ਫਿਰ ਸਿੱਖਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਗੁਰੂ ਮਹਾਰਾਜ ਜੀ, ਅਸੀਂ ਕਿਸੇ ਮਾਤਾ ਨੂੰ ਮੰਨ ਸਕਦੇ ਹਾਂ ਜਿਵੇਂ ਤੁਸੀਂ ਦੁਰਗਾ ਮਾਤਾ ਨੂੰ ਕਿਹਾ? ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਅੱਗੋਂ ਕਿਹਾ ਕਿ ਗੁਰਦੇਵ ਮਾਤਾ, ਗੁਰਦੇਵ ਪਿਤਾ, ਜੋ ਅਕਾਲ ਪੁਰਖ ਹੈ ਉਹੀ ਸਾਡੀ ਮਾਤਾ ਹੈ ਤੇ ਉਹੀ ਸਾਡਾ ਪਰਮ ਪਿਤਾ ਹੈ। ਬਾਕੀ ਹੋਰ ਸੰਗਤਾਂ ਨੂੰ ਫਤਿਹ ਬੁਲਾਉਣੀ ਆ ਤੇ ਸਿੰਘ ਹੋ ਕੇ ਆਪਣੇ ਗੁਰੂ ਤੇ ਬਿਨਾਂ ਹੋਰ ਕਿਸੇ ਗੁਰੂ ਅੱਗੇ ਸੀਸ ਝੁਕਾਵੇਗਾ, ਉਸ ਨੂੰ ਦਰਗਾਹ ਵਿੱਚ ਧੱਕੇ ਪੈਣਗੇ। ਹੋਰ ਕਿਸੇ ਦੇਵੀ ਦੇਵਤੇ ਨੂੰ ਨਹੀਂ ਮੰਨਣਾ। ਸਨਾਤਨੀਆਂ ਵੀਰਾਂ ਦੇ ਲਈ ਉਹਨਾਂ ਦੇ ਦੇਵੀ ਦੇਵਤੇ ਹੋਣਗੇ, ਉਹਨਾਂ ਨੂੰ ਬਹੁਤ ਜ਼ਿਆਦਾ ਮੁਬਾਰਕ। ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ, ਇਹ ਬਚਨ ਇੱਦਾਂ ਹੀ ਨਹੀਂ ਹੋਏ ਵੇ। ਮਹਾਰਾਜ ਕਹਿੰਦੇ ਪਰ ਭਾਈ ਸਿੰਘ ਹੋ ਕੇ ਕਦੇ ਵੀ ਕਿਸੇ ਦੇ ਅੱਗੇ ਮੱਥਾ ਨਹੀਂ ਟੇਕਣਾ, ਸਿਰ ਨਹੀਂ ਝੁਕਾਉਣਾ, ਨਹੀਂ ਤਾਂ ਕਦੇ ਵੀ ਢੋਈ ਨਹੀਂ ਮਿਲੇਗੀ। ਤੇ ਮਹਾਰਾਜ ਦੇ ਇਹ ਬਚਨ ਸੁਣਨ ਤੋਂ ਬਾਅਦ ਸੰਗਤ ਪੁਕਾਰ ਕਰਨ ਲੱਗੀ ਕਿ ਮਹਾਰਾਜ ਜੀ ਬਖਸ਼ ਲਓ, ਅਸੀਂ ਭੁੱਲੇ ਹੋਏ ਹਾਂ, ਅਸੀਂ ਨਾਦਾਨ ਹਾਂ ਤੇ ਸਾਡੇ ਪਿਛਲੇ ਔਗਣ ਬਖਸ਼ੋ। ਤੇ ਮਹਾਰਾਜ ਜੀ ਦਾ ਸੁਭਾਅ ਕੀ ਆ? ਆਗੇ ਸਮਝ ਚਲੋ ਨੰਦ ਲਾਲਾ, ਪਾਛੇ ਬੀਤੀ ਸੋ ਬੀਤੀ, ਪਿਛਲੀ ਉਮਰ ਗੁਨਾਹੀ ਬੀਤੀ, ਹਰ ਕੀ ਭਗਤ ਨਾ ਕੀਤੀ। ਪਿੱਛੇ ਗੁਨਾਹ ਹੋ ਗਏ, ਪਾਪ ਹੋ ਗਏ, ਉਹ ਸਾਰੇ ਮਹਾਰਾਜ ਨੇ ਬਖਸ਼ ਦਿੱਤੇ ਕਿ ਭਾਈ ਕੋਈ ਗੱਲ ਨਹੀਂ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।